ਗੁਰਦੁਆਰਾ ਗਊ ਘਾਟ ਵਿਖੇ ਅੱਜ ਅਸੀਂ ਦਰਸ਼ਨ ਕਰਨ ਦੇ ਲਈ ਪਹੁੰਚੇ ਹਾਂ ਤੇ ਇਸ ਅਸਥਾਨ ਦੇ ਉੱਤੇ ਜਿੰਨੇ ਵੀ ਜਿਹੜੀਆਂ ਨਿਸ਼ਾਨੀਆਂ ਨੇ ਇਤਿਹਾਸਕ, ਉਹਨਾਂ ਤੋਂ ਜਾਣੂ ਕਰਵਾਵਾਂਗੇ। ਸੋ ਇਸ ਗੁਰਦੁਆਰਾ ਸਾਹਿਬ ਦਾ ਜੋ ਇਤਿਹਾਸ ਹੈ, ਪਹਿਲੀ ਪਾਤਸ਼ਾਹੀ ਬਾਬੇ ਨਾਨਕ ਯਾਨੀ ਕਿ ਗੁਰੂ ਨਾਨਕ ਦੇਵ ਜੀ ਨੇ ਇੱਥੇ ਇਸ ਧਰਤੀ ਨੂੰ ਭਾਗ ਲਾਏ ਸਨ। ਸਭ ਤੋਂ ਪਹਿਲੀ ਵਾਰ ਜਦੋਂ ਪੂਰਬ ਦੀ ਉਦਾਸੀ ਤੇ ਪਹੁੰਚੇ ਸਨ ਤਾਂ ਇਸ ਅਸਥਾਨ ਤੇ ਪਹੁੰਚੇ ਸਨ। ਗੁਰਦੁਆਰਾ ਗਊ ਘਾਟ ਇਸ ਦਾ ਨਾਮ ਕਿਉਂ ਪਿਆ, ਇਸ ਬਾਰੇ ਵੀ ਤੁਹਾਨੂੰ ਜਾਣੂ ਕਰਵਾ ਦਿੰਦੇ ਹਾਂ। ਇੱਕ ਜਿਹੜੀ ਇਤਿਹਾਸਕ ਥਾਂ ਹੈ, ਇੱਥੇ ਲਿਖਿਆ ਹੋਇਆ ਹੈ ਗਊ ਘਾਟ, ਜਿੱਥੇ ਗੰਗਾ ਜੀ ਗਊ ਰੂਪ ਦੇ ਵਿੱਚ ਆ ਕੇ ਭਗਤ ਜੈਤਾ ਮੱਲ ਜੀ ਨੂੰ ਇਸ਼ਨਾਨ ਕਰਵਾਇਆ ਕਰਦੇ ਸਨ। ਇਹ ਉਹ ਪਵਿੱਤਰ ਅਸਥਾਨ ਹੈ ਕਿਉਂਕਿ ਇਸ ਅਸਥਾਨ ਦਾ ਜਿਹੜਾ ਇਤਿਹਾਸ ਹੈ ਭਗਤ ਜੈਤਾ ਮੱਲ ਜੀ ਦੇ ਨਾਲ ਇਸ ਕਰਕੇ ਜੁੜਿਆ ਹੋਇਆ ਕਿਉਂਕਿ ਜਦੋਂ ਗੁਰੂ ਨਾਨਕ ਦੇਵ ਜੀ ਇੱਥੇ ਉਦਾਸੀ ਦੌਰਾਨ ਆਏ ਸਨ ਤਾਂ ਭਾਈ ਜੈਤਾ ਮੱਲ ਜੀ ਹੋਇਆ ਕਰਦੇ ਸਨ। ਇਹਨਾਂ ਨੂੰ ਸੇਠ ਜੈਤਾ ਮੱਲ ਜੀ ਆਖਿਆ ਜਾਂਦਾ ਸੀ। ਉਹ ਗੁਰੂ ਦੇ ਸਿੱਖ ਬਣੇ ਗੁਰੂ ਨਾਨਕ ਦੇਵ ਜੀ ਦੇ। ਤਾਂ ਗੁਰੂ ਨਾਨਕ ਦੇਵ ਜੀ ਨੇ ਆਪਣੀ ਉਸ ਉਦਾਸੀ ਦੌਰਾਨ ਕਿਹਾ ਸੀ ਕਿ ਅਸੀਂ ਨੌਵੇਂ ਜਾਮੇ ਦੇ ਵਿੱਚ ਤੈਨੂੰ ਆ ਕੇ ਤੈਨੂੰ ਮਿਲਾਂਗੇ, ਤੇਰੇ ਦਰਸ਼ਨ ਕਰਾਂਗੇ। ਤਾਂ ਉਸ ਵੇਲੇ ਭਾਈ ਜੈਤਾ ਮੱਲ ਜੀ ਗੰਗਾ ਵਿਖੇ ਜਾ ਕੇ ਇਸ਼ਨਾਨ ਕਰਿਆ ਕਰਦੇ ਸਨ ਤੇ ਉਦੋਂ ਜੈਤਾ ਮੱਲ ਜੀ ਨੇ ਕਿਹਾ ਸੀ ਕਿ ਗੁਰੂ ਜੀ, ਨੌਵੇਂ ਜਾਮੇ ਦੇ ਵਿੱਚ ਜਦੋਂ ਤੁਸੀਂ ਆਓਗੇ ਤਾਂ ਅਸੀਂ ਤਾਂ ਬਹੁਤ ਬਿਰਧ ਅਵਸਥਾ ਦੇ ਵਿੱਚ ਹੋ ਜਾਵਾਂਗੇ, ਤਾਂ ਗੰਗਾ ਵਿਖੇ ਜਾ ਕੇ ਕਿਵੇਂ ਇਸ਼ਨਾਨ ਕਰਿਆ ਕਰਾਂਗੇ? ਤਾਂ ਉਸ ਵੇਲੇ ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ ਕਿ ਤੈਨੂੰ ਗੰਗਾ ਤੇ ਜਾਣ ਦੀ ਲੋੜ ਨਹੀਂ, ਗੰਗਾ ਮਾਂ ਖੁਦ ਤੇਰੇ ਕੋਲ ਆਏਗੀ। ਤਾਂ ਉਸ ਵੇਲੇ ਭਾਈ ਜੈਤਾ ਮੱਲ ਜੀ ਨੇ ਕਿਹਾ ਸੀ ਕਿ ਗੰਗਾ ਜਦੋਂ ਇੱਥੋਂ ਤੱਕ ਪਹੁੰਚੇਗੀ ਤਾਂ ਪਤਾ ਨਹੀਂ ਕਿੰਨੀ ਤਬਾਹੀ ਮਚੇ, ਕਿੰਨੇ ਘਰ ਰਸਤੇ ਦੇ ਵਿੱਚ ਪੈਂਦੇ ਨੇ, ਅਸੀਂ ਨਹੀਂ ਚਾਹੁੰਦੇ ਲੋਕਾਂ ਦਾ ਬੁਰਾ ਹੋਵੇ। ਤਾਂ ਗੰਗਾ ਮਾਂ ਖੁਦ ਗਊ ਰੂਪ ਦੇ ਵਿੱਚ ਆ ਕੇ ਭਾਈ ਜੈਤਾ ਮੱਲ ਜੀ ਨੂੰ ਇਸ਼ਨਾਨ ਕਰਾਇਆ ਕਰਦੇ ਸਨ। ਇਹ ਉਹੀਓ ਸਥਾਨ ਹੈ, ਇਸ ਸਥਾਨ ਤੇ ਮਾਂ ਗੰਗਾ ਜੀ ਗਊ ਰੂਪ ਦੇ ਵਿੱਚ ਦਰਸ਼ਨ ਦੇ ਕੇ ਭਾਈ ਜੈਤਾ ਮੱਲ ਜੀ ਨੂੰ ਇਸ਼ਨਾਨ ਕਰਵਾਉਣ ਦੇ ਲਈ ਆਇਆ ਕਰਦੇ ਸਨ। ਇਸ ਤੋਂ ਇਲਾਵਾ ਇੱਕ ਹੋਰ ਨਿਸ਼ਾਨੀ ਹੈ ਕਿਉਂਕਿ ਜਦੋਂ ਨੌਵੇਂ ਜਾਮੇ ਦੇ ਵਿੱਚ ਯਾਨੀ ਕਿ ਗੁਰੂ ਤੇਗ ਬਹਾਦਰ ਜੀ ਜਦੋਂ ਆਪਣੇ ਪੂਰੇ ਪਰਿਵਾਰ ਸਮੇਤ ਪਹੁੰਚੇ ਸਨ ਇਸ ਸਥਾਨ ਤੇ, ਤਾਂ ਉਹ ਦਰਖਤ ਹੈ, ਇਹਨੂੰ ਹਰ ਸ਼ਿੰਗਾਰ ਦਾ ਦਰਖਤ ਕਿਹਾ ਜਾਂਦਾ ਹੈ। ਹਰ ਸ਼ਿੰਗਾਰ ਦਾ ਦਰਖਤ ਅੱਜ ਤੱਕ ਵੀ ਇਸ ਨਿਸ਼ਾਨੀ ਨੂੰ ਸੰਭਾਲ ਕੇ ਰੱਖਿਆ ਗਿਆ। ਗੁਰੂ ਤੇਗ ਬਹਾਦਰ ਜੀ ਇਸ ਅਸਥਾਨ ਦੇ ਨਾਲ, ਇਸ ਦਰਖਤ ਦੇ ਨਾਲ ਆਪਣਾ ਘੋੜਾ ਬੰਨਿਆ ਕਰਦੇ ਸਨ। ਸੋ ਲੰਬੀਆਂ ਕਤਾਰਾਂ ਤੁਸੀਂ ਜਿਹੜੀਆਂ ਦੇਖ ਰਹੇ ਹੋ ਇਸ ਵੇਲੇ ਸ਼ਰਧਾਲੂਆਂ ਦੀਆਂ, ਜਿਹੜੀਆਂ ਦੂਰੋਂ ਨੇੜੇ ਸੰਗਤਾਂ ਇੱਥੇ ਪਹੁੰਚੀਆਂ ਨੇ। ਸੋ ਜਿੰਨੀਆਂ ਵੀ ਇਤਿਹਾਸਕ ਨਿਸ਼ਾਨੀਆਂ ਨੇ ਗੁਰੂ ਘਰ ਦੀਆਂ, ਗੁਰੂ ਪਰਿਵਾਰ ਦੇ ਨਾਲ ਜੁੜੀਆਂ ਹੋਈਆਂ, ਉਹਨਾਂ ਦੇ ਦਰਸ਼ਨ ਕਰ ਰਹੀਆਂ ਨੇ, ਆਪਣੇ ਆਪ ਨੂੰ ਵਡਭਾਗਾ ਮਹਿਸੂਸ ਕਰ ਰਹੀਆਂ ਨੇ। ਸੋ ਇਹ ਉਹ ਦਰਖਤ ਹੈ, ਪਵਿੱਤਰ ਇਤਿਹਾਸਕ ਦਰਖਤ, ਹਰ ਸ਼ਿੰਗਾਰ ਦਾ ਦਰਖਤ। ਸੋ ਇਸ ਸਥਾਨ ਤੇ ਇਹ ਦਰਖਤ ਹੈ। ਸੋ ਇਤਿਹਾਸਕ ਨਿਸ਼ਾਨੀਆਂ ਦੇ ਤੁਹਾਨੂੰ ਦਰਸ਼ਨ ਕਰਵਾਏ। ਗੁਰਦੁਆਰਾ ਗਊ ਘਾਟ ਵਿਖੇ ਸਾਰੀਆਂ ਨਿਸ਼ਾਨੀਆਂ ਜਿਹੜੀਆਂ ਨੇ ਸੁਭਾਇਮਾਨ ਨੇ, ਸੁਸ਼ੋਭਿਤ ਨੇ ਤੇ ਅੱਜ ਵੀ ਸੰਗਤਾਂ ਪੂਰੀ ਸ਼ਰਧਾ ਦੇ ਨਾਲ ਇੱਥੇ ਮੱਥਾ ਟੇਕ ਕੇ ਅਰਦਾਸ ਕਰਦੀਆਂ ਨੇ ਤੇ ਆਪਣੇ ਆਪ ਦਾ ਜੀਵਨ ਜਿਹੜਾ ਸਫਲਾ ਕਰਦੀਆਂ ਨੇ। ਸ੍ਰੀ ਪਟਨਾ ਸਾਹਿਬ ਤੋਂ ਵੀਡੀਓ ਜਰਨਲਿਸਟ ਸੁਮਿਤ ਕਲੇਰ ਦੇ ਨਾਲ ਮੈਂ ਮਨਪ੍ਰੀਤ ਕੌਰ, Daily Post Punjab Haryana Himachal. ਗੁਰਦੁਆਰਾ ਗਊ ਘਾਟ ਵਿਖੇ ਅੱਜ ਅਸੀਂ ਦਰਸ਼ਨ ਕਰਨ ਦੇ ਲਈ ਪਹੁੰਚੇ ਹਾਂ ਤੇ ਇਸ ਅਸਥਾਨ ਦੇ ਉੱਤੇ ਜਿੰਨੇ ਵੀ ਜਿਹੜੀਆਂ ਨਿਸ਼ਾਨੀਆਂ ਨੇ ਇਤਿਹਾਸਕ, ਉਹਨਾਂ ਤੋਂ ਜਾਣੂ ਕਰਵਾਵਾਂਗੇ। ਸੋ ਇਸ ਗੁਰਦੁਆਰਾ ਸਾਹਿਬ ਦਾ ਜੋ ਇਤਿਹਾਸ ਹੈ, ਪਹਿਲੀ ਪਾਤਸ਼ਾਹੀ ਬਾਬੇ ਨਾਨਕ ਯਾਨੀ ਕਿ ਗੁਰੂ ਨਾਨਕ ਦੇਵ ਜੀ ਨੇ ਇੱਥੇ ਇਸ ਧਰਤੀ ਨੂੰ ਭਾਗ ਲਾਏ ਸਨ। ਸਭ ਤੋਂ ਪਹਿਲੀ ਵਾਰ ਜਦੋਂ ਪੂਰਬ ਦੀ ਉਦਾਸੀ ਤੇ ਪਹੁੰਚੇ ਸਨ ਤਾਂ ਇਸ ਅਸਥਾਨ ਤੇ ਪਹੁੰਚੇ ਸਨ। ਗੁਰਦੁਆਰਾ ਗਊ ਘਾਟ ਇਸ ਦਾ ਨਾਮ ਕਿਉਂ ਪਿਆ, ਇਸ ਬਾਰੇ ਵੀ ਤੁਹਾਨੂੰ ਜਾਣੂ ਕਰਵਾ ਦਿੰਦੇ ਹਾਂ। ਇੱਕ ਜਿਹੜੀ ਇਤਿਹਾਸਕ ਥਾਂ ਹੈ, ਇੱਥੇ ਲਿਖਿਆ ਹੋਇਆ ਹੈ ਗਊ ਘਾਟ, ਜਿੱਥੇ ਗੰਗਾ ਜੀ ਗਊ ਰੂਪ ਦੇ ਵਿੱਚ ਆ ਕੇ ਭਗਤ ਜੈਤਾ ਮੱਲ ਜੀ ਨੂੰ ਇਸ਼ਨਾਨ ਕਰਵਾਇਆ ਕਰਦੇ ਸਨ। ਇਹ ਉਹ ਪਵਿੱਤਰ ਅਸਥਾਨ ਹੈ, ਕਿਉਂਕਿ ਇਸ ਅਸਥਾਨ ਦਾ ਜਿਹੜਾ ਇਤਿਹਾਸ ਹੈ ਭਗਤ ਜੈਤਾ ਮੱਲ ਜੀ ਦੇ ਨਾਲ ਇਸ ਕਰਕੇ ਜੁੜਿਆ ਹੋਇਆ ਕਿਉਂਕਿ ਜਦੋਂ ਗੁਰੂ ਨਾਨਕ ਦੇਵ ਜੀ ਇੱਥੇ ਉਦਾਸੀ ਦੌਰਾਨ ਆਏ ਸਨ ਤਾਂ ਭਾਈ ਜੈਤਾ ਮੱਲ ਜੀ ਹੋਇਆ ਕਰਦੇ ਸਨ। ਇਹਨਾਂ ਨੂੰ ਸੇਠ ਜੈਤਾ ਮੱਲ ਜੀ ਆਖਿਆ ਜਾਂਦਾ ਸੀ। ਉਹ ਗੁਰੂ ਦੇ ਸਿੱਖ ਬਣੇ ਗੁਰੂ ਨਾਨਕ ਦੇਵ ਜੀ ਦੇ। ਤਾਂ ਗੁਰੂ ਨਾਨਕ ਦੇਵ ਜੀ ਨੇ ਆਪਣੀ ਉਸ ਉਦਾਸੀ ਦੌਰਾਨ ਕਿਹਾ ਸੀ ਕਿ ਅਸੀਂ ਨੌਵੇਂ ਜਾਮੇ ਦੇ ਵਿੱਚ ਤੈਨੂੰ ਆ ਕੇ ਤੈਨੂੰ ਮਿਲਾਂਗੇ, ਤੇਰੇ ਦਰਸ਼ਨ ਕਰਾਂਗੇ। ਤਾਂ ਉਸ ਵੇਲੇ ਭਾਈ ਜੈਤਾ ਮੱਲ ਜੀ ਗੰਗਾ ਵਿਖੇ ਜਾ ਕੇ ਇਸ਼ਨਾਨ ਕਰਿਆ ਕਰਦੇ ਸਨ ਤੇ ਉਦੋਂ ਜੈਤਾ ਮੱਲ ਜੀ ਨੇ ਕਿਹਾ ਸੀ ਕਿ ਗੁਰੂ ਜੀ, ਨੌਵੇਂ ਜਾਮੇ ਦੇ ਵਿੱਚ ਜਦੋਂ ਤੁਸੀਂ ਆਓਗੇ ਤਾਂ ਅਸੀਂ ਤਾਂ ਬਹੁਤ ਬਿਰਧ ਅਵਸਥਾ ਦੇ ਵਿੱਚ ਹੋ ਜਾਵਾਂਗੇ, ਤਾਂ ਗੰਗਾ ਵਿਖੇ ਜਾ ਕੇ ਕਿਵੇਂ ਇਸ਼ਨਾਨ ਕਰਿਆ ਕਰਾਂਗੇ? ਤਾਂ ਉਸ ਵੇਲੇ ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ ਕਿ ਤੈਨੂੰ ਗੰਗਾ ਤੇ ਜਾਣ ਦੀ ਲੋੜ ਨਹੀਂ, ਗੰਗਾ ਮਾਂ ਖੁਦ ਤੇਰੇ ਕੋਲ ਆਏਗੀ। ਤਾਂ ਉਸ ਵੇਲੇ ਭਾਈ ਜੈਤਾ ਮੱਲ ਜੀ ਨੇ ਕਿਹਾ ਸੀ ਕਿ ਗੰਗਾ ਜਦੋਂ ਇੱਥੋਂ ਤੱਕ ਪਹੁੰਚੇਗੀ ਤਾਂ ਪਤਾ ਨਹੀਂ ਕਿੰਨੀ ਤਬਾਹੀ ਮਚੇ, ਕਿੰਨੇ ਘਰ ਰਸਤੇ ਦੇ ਵਿੱਚ ਪੈਂਦੇ ਨੇ, ਅਸੀਂ ਨਹੀਂ ਚਾਹੁੰਦੇ ਲੋਕਾਂ ਦਾ ਬੁਰਾ ਹੋਵੇ। ਤਾਂ ਗੰਗਾ ਮਾਂ ਖੁਦ ਗਊ ਰੂਪ ਦੇ ਵਿੱਚ ਆ ਕੇ ਭਾਈ ਜੈਤਾ ਮੱਲ ਜੀ ਨੂੰ ਇਸ਼ਨਾਨ ਕਰਾਇਆ ਕਰਦੇ ਸਨ। ਇਹ ਉਹੀਓ ਸਥਾਨ ਹੈ, ਇਸ ਸਥਾਨ ਤੇ ਮਾਂ ਗੰਗਾ ਜੀ ਗਊ ਰੂਪ ਦੇ ਵਿੱਚ ਦਰਸ਼ਨ ਦੇ ਕੇ ਭਾਈ ਜੈਤਾ ਮੱਲ ਜੀ ਨੂੰ ਇਸ਼ਨਾਨ ਕਰਵਾਉਣ ਦੇ ਲਈ ਆਇਆ ਕਰਦੇ ਸਨ। ਇਸ ਤੋਂ ਇਲਾਵਾ ਇੱਕ ਹੋਰ ਨਿਸ਼ਾਨੀ ਹੈ, ਕਿਉਂਕਿ ਜਦੋਂ ਨੌਵੇਂ ਜਾਮੇ ਦੇ ਵਿੱਚ, ਯਾਨੀ ਕਿ ਗੁਰੂ ਤੇਗ ਬਹਾਦਰ ਜੀ ਜਦੋਂ ਆਪਣੇ ਪੂਰੇ ਪਰਿਵਾਰ ਸਮੇਤ ਪਹੁੰਚੇ ਸਨ ਇਸ ਸਥਾਨ ਤੇ, ਤਾਂ ਉਹ ਦਰਖਤ ਹੈ, ਇਹਨੂੰ ਹਰ ਸ਼ਿੰਗਾਰ ਦਾ ਦਰਖਤ ਕਿਹਾ ਜਾਂਦਾ ਹੈ। ਹਰ ਸ਼ਿੰਗਾਰ ਦਾ ਦਰਖਤ, ਅੱਜ ਤੱਕ ਵੀ ਇਸ ਨਿਸ਼ਾਨੀ ਨੂੰ ਸੰਭਾਲ ਕੇ ਰੱਖਿਆ ਗਿਆ। ਗੁਰੂ ਤੇਗ ਬਹਾਦਰ ਜੀ ਇਸ ਅਸਥਾਨ ਦੇ ਨਾਲ, ਇਸ ਦਰਖਤ ਦੇ ਨਾਲ ਆਪਣਾ ਘੋੜਾ ਬੰਨਿਆ ਕਰਦੇ ਸਨ। ਸੋ ਲੰਬੀਆਂ ਕਤਾਰਾਂ ਤੁਸੀਂ ਜਿਹੜੀਆਂ ਦੇਖ ਰਹੇ ਹੋ ਇਸ ਵੇਲੇ ਸ਼ਰਧਾਲੂਆਂ ਦੀਆਂ, ਜਿਹੜੀਆਂ ਦੂਰੋਂ ਨੇੜੇ ਸੰਗਤਾਂ ਇੱਥੇ ਪਹੁੰਚੀਆਂ ਨੇ। ਸੋ ਜਿੰਨੀਆਂ ਵੀ ਇਤਿਹਾਸਕ ਨਿਸ਼ਾਨੀਆਂ ਨੇ ਗੁਰੂ ਘਰ ਦੀਆਂ, ਗੁਰੂ ਪਰਿਵਾਰ ਦੇ ਨਾਲ ਜੁੜੀਆਂ ਹੋਈਆਂ, ਉਹਨਾਂ ਦੇ ਦਰਸ਼ਨ ਕਰ ਰਹੀਆਂ ਨੇ, ਆਪਣੇ ਆਪ ਨੂੰ ਵਡਭਾਗਾ ਮਹਿਸੂਸ ਕਰ ਰਹੀਆਂ ਨੇ। ਸੋ ਇਹ ਉਹ ਦਰਖਤ ਹੈ, ਪਵਿੱਤਰ ਇਤਿਹਾਸਕ ਦਰਖਤ, ਹਰ ਸ਼ਿੰਗਾਰ ਦਾ ਦਰਖਤ। ਸੋ ਇਸ ਸਥਾਨ ਤੇ ਇਹ ਦਰਖਤ ਹੈ। ਸੋ ਇਤਿਹਾਸਕ ਨਿਸ਼ਾਨੀਆਂ ਦੇ ਤੁਹਾਨੂੰ ਦਰਸ਼ਨ ਕਰਵਾਏ। ਗੁਰਦੁਆਰਾ ਗਊ ਘਾਟ ਵਿਖੇ ਸਾਰੀਆਂ ਨਿਸ਼ਾਨੀਆਂ ਜਿਹੜੀਆਂ ਨੇ ਸੁਭਾਇਮਾਨ ਨੇ, ਸੁਸ਼ੋਭਿਤ ਨੇ ਤੇ ਅੱਜ ਵੀ ਸੰਗਤਾਂ ਪੂਰੀ ਸ਼ਰਧਾ ਦੇ ਨਾਲ ਇੱਥੇ ਮੱਥਾ ਟੇਕ ਕੇ ਅਰਦਾਸ ਕਰਦੀਆਂ ਨੇ ਤੇ ਆਪਣੇ ਆਪ ਦਾ ਜੀਵਨ ਜਿਹੜਾ ਸਫਲਾ ਕਰਦੀਆਂ ਨੇ। ਸ੍ਰੀ ਪਟਨਾ ਸਾਹਿਬ ਤੋਂ ਵੀਡੀਓ ਜਰਨਲਿਸਟ ਸੁਮਿਤ ਕਲੇਰ ਦੇ ਨਾਲ ਮੈਂ ਮਨਪ੍ਰੀਤ ਕੌਰ, Daily Post Punjab, Haryana, Himachal.